9 ਤੋਂ 10 ਦੇ ਵਿੱਚ ਵੀ ਇਹ ਗੱਡੀ ਕੋਈ ਬੰਦੇ ਜੀਰੇ ਵੱਲੋਂ ਆ ਰਹੇ ਸੀਗੇ ਤੇ ਰਾਸਤਾ ਭਟਕਣ ਕਾਰਨ ਉਹਨਾਂ ਦੇ ਅਚਨਚੇਤ ਮਤਲਬ ਗੱਡੀ ਜਿਹੜੀ ਖਾਰ ਪਈ ਹੋਈ ਸੜਕ ਦੇ ਵਿੱਚ, ਉਹਦੇ ਵਿੱਚ ਸਟਕ ਹੋ ਗਈ ਤੇ ਜਿਹੜਾ ਫਲੋ ਪਾਣੀ ਦਾ ਤੇਜ਼ ਹੋਣ ਕਰਕੇ ਉਹ ਡਰੇਨ ਦੇ ਵਿੱਚ ਗੱਡੀ ਵਿੱਚ ਚਲੀ ਗਈ। ਵਿੱਚ ਦੋ ਲੜਕੇ ਸਵਾਰ ਸੀਗੇ ਤੇ ਜਿਹਚੋਂ ਇੱਕ ਤਾਂ ਆਪਾਂ ਰੈਸਕਿਊ ਕਰਕੇ ਕੱਢ ਲਿਆ ਸੀਗਾ, ਗੱਡੀ ਵੀ ਕੱਢ ਲਈ ਆ, ਇੱਕ ਲੜਕਾ ਹਜੇ ਲਾਪਤਾ ਚੱਲਦਾ ਪਿਆ।
ਇਹ ਤਸਵੀਰਾਂ ਮੋਗਾ ਦੇ ਪਿੰਡ ਬੁੱਗੀਪੁਰਾ ਦੀਆਂ ਨੇ, ਜਿੱਥੇ ਲਿੰਕ ਰੋਡ ਦੇ ਉੱਪਰ ਸੇਮ ਨਾਲੇ ਦਾ ਪਾਣੀ ਆ ਜਾਣ ਦੇ ਕਾਰਨ ਸਕੋਡਾ ਕਾਰ ਪਾਣੀ ਦੇ ਵਿੱਚ ਫਸ ਗਈ ਤੇ ਆਪਣਾ ਸੰਤੁਲਨ ਖੋ ਬੈਠੀ ਤੇ ਸਿੱਧਾ ਸੇਮ ਨਾਲੇ 'ਚ ਜਾ ਡਿੱਗੀ। ਕਾਰ ਦੇ ਵਿੱਚ ਦੋ ਨੌਜਵਾਨ ਸਵਾਰ ਸੀ, ਜੋ ਕਿ ਇੱਕ ਨੌਜਵਾਨ ਨੂੰ ਰੈਸਕਿਊ ਕਰ ਲਿਆ ਗਿਆ ਹੈ ਤੇ ਦੂਜਾ ਨੌਜਵਾਨ ਅਜੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ। ਕਾਰ ਸਵਾਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜੀਰਾ ਤਹਿਸੀਲ ਦੇ ਰਹਿਣ ਵਾਲੇ ਸੀ ਤੇ ਲੁਧਿਆਣਾ ਵਿੱਚ ਦਵਾਈ ਲੈਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਗਿਆ।
ਇਹ ਸੇਮ ਨਾਲੇ ਦੇ ਵਿੱਚ ਤਕਰੀਬਨ ਸਵੇਰ 10 ਕੁ ਵਜੇ ਦੇ ਕਰੀਬ ਸਾਨੂੰ ਪਤਾ ਲੱਗਾ ਵੀ 9 ਤੋਂ 10 ਦੇ ਵਿੱਚ ਵੀ ਇਹ ਗੱਡੀ ਕੋਈ ਬੰਦੇ ਜੀਰੇ ਵੱਲੋਂ ਆ ਰਹੇ ਸੀਗੇ ਤੇ ਰਾਸਤਾ ਭਟਕਣ ਕਾਰਨ ਉਹਨਾਂ ਦੇ ਅਚਨਚੇਤ ਮਤਲਬ ਗੱਡੀ ਜਿਹੜੀ ਖਾਰ ਪਈ ਹੋਈ ਸੜਕ ਦੇ ਵਿੱਚ, ਉਹਦੇ ਵਿੱਚ ਸਟਕ ਹੋ ਗਈ ਤੇ ਜਿਹੜਾ ਫਲੋ ਪਾਣੀ ਦਾ ਤੇਜ਼ ਹੋਣ ਕਰਕੇ ਉਹ ਡਰੇਨ ਦੇ ਵਿੱਚ ਗੱਡੀ ਵਿੱਚ ਚਲੀ ਗਈ। ਵਿੱਚ ਦੋ ਲੜਕੇ ਸਵਾਰ ਸੀਗੇ ਤੇ ਜਿਹਚੋਂ ਇੱਕ ਤਾਂ ਆਪਾਂ ਰੈਸਕਿਊ ਕਰਕੇ ਕੱਢ ਲਿਆ ਸੀਗਾ, ਗੱਡੀ ਵੀ ਕੱਢ ਲਈ ਆ, ਇੱਕ ਲੜਕਾ ਹਜੇ ਲਾਪਤਾ ਚੱਲਦਾ ਪਿਆ ਜੀ।
ਜੀ ਉਹ ਮਿਲਿਆ ਨਹੀਂ ਗਿਆ?
ਨਹੀਂ ਮਿਲਿਆ ਨਹੀਂ ਜੀ ਹਜੇ ਉਹ।
ਇੱਧਰ ਕਿਵੇਂ ਆ ਗਈ ਗੱਡੀ? ਪਤਾ ਚੱਲਿਆ ਜੀਰੇ ਜਾ ਰਹੇ ਸੀ, ਲੁਧਿਆਣੇ।
ਨਹੀਂ, ਜੀਰੇ ਵੱਲੋਂ ਆ ਰਹੇ ਸੀਗੇ ਜੀ। ਇਹਨਾਂ ਦੇ ਪੇਰੈਂਟਸ ਦੇ ਮੁਤਾਬਕ ਕੋਈ ਲੁਧਿਆਣੇ ਦਵਾਈ ਲੈਣ ਚੱਲੇ ਸੀਗੇ ਤੇ ਇਹ ਤਾਂ ਹੁਣ ਉਹੀ ਜਾਣਦੇ ਆ ਵੀ ਕਿਉਂ ਇਹ ਰਸਤੇ ਤੇ ਆਏ। ਇਹ ਆਮ ਰਸਤਾ ਕੋਈ ਹਾਈਵੇ ਤਾਂ ਹੈ ਨਹੀਂ ਸੀਗਾ, ਇੱਕ ਲਿੰਕ ਰੋਡ ਸੀਗਾ ਜਿਹੜਾ ਦੋ ਪਿੰਡਾਂ ਨੂੰ ਜੋੜਦਾ, ਪਿੰਡ ਦੀ ਫਿਰਨੀ ਦੇ ਵਿੱਚੋਂ ਕ੍ਰਾਸ ਕਰਕੇ। ਤੇ ਇਸ ਰਸਤੇ ਤੇ ਮਤਲਬ ਪਹਿਲਾਂ ਹੀ ਸਾਡਾ ਬਲੌਕ ਕੀਤੇ ਹੋਏ ਸੀਗੇ ਰਸਤੇ, ਬਲੌਕ ਕਰਨ ਦੇ ਬਾਵਜੂਦ ਵੀ ਇਸ ਰਸਤੇ ਤੇ ਲੰਘੇ ਤੇ ਖਾਰ ਪਈ ਸੀ, ਪਾਣੀ ਦਾ ਓਵਰਫਲੋ ਚੱਲਦਾ ਸੀਗਾ, ਗੱਡੀ ਛੋਟੀ ਹੋਣ ਕਰਕੇ ਤੇ ਵਿੱਚ ਵਹਿ ਗਏ ਜਾਂਦੇ।
ਪਿੰਡ ਵਾਲਿਆਂ ਵੱਲੋਂ ਕੱਢਿਆ ਗਿਆ ਜੀ
ਹਾਂਜੀ, ਪਿੰਡ ਵਾਲਿਆਂ ਵੱਲੋਂ ਰੈਸਕਿਊ ਕੀਤਾ ਗਿਆ ਜੀ, ਪ੍ਰਸ਼ਾਸਨ ਦੀ ਹੈਲਪ ਦੇ ਨਾਲ ਅਸੀਂ ਰਲ ਮਿਲ ਕੇ ਕੱਢਿਆ।
ਗੱਡੀ ਕੱਢ ਲਈ ਹੈ?
ਹਾਂਜੀ, ਗੱਡੀ ਕੱਢ ਲਈ ਗਈ ਹੈ।
ਤੇ ਕਿਹੜਾ ਬੰਦਾ ਬਾਹਰ ਆਇਆ ਜੀ, ਕਿਹੜਾ ਲੱਭਦਾ ਹੈ?
ਇੱਕ ਮੁੰਡਾ ਆਇਆ ਜੀ, ਸ਼ਾਇਦ ਕਰਨ ਉਹਦਾ ਨਾਮ ਸੀਗਾ।
ਵੀਰਾ।
ਹਾਂ, ਇੱਕ ਲੜਕਾ ਫੜ ਲਿਆ, ਕਰਨ ਨਾਮ ਦਾ ਮੁੰਡਾ ਸ਼ਾਇਦ ਲਾਪਤਾ ਚੱਲਦਾ ਪਿਆ ਜੀ।
ਤੇ ਦੂਜੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਸਮਾਜ ਸੇਵੀ ਟੀਮਾਂ ਵੀ ਆਈਆਂ ਹੋਈਆਂ, ਪ੍ਰਸ਼ਾਸਨ ਦੀ ਹੈਲਪ ਦੇ ਨਾਲ ਸਰਚ ਚੱਲਦਾ ਪਿਆ ਹਜੇ ਤੱਕ, ਪਰ ਉਹਦਾ ਪਤਾ ਨਹੀਂ ਲੱਗ ਰਿਹਾ।
ਉੱਥੇ ਤੱਕ ਕਿਵੇਂ ਜਾਇਆ ਜਾ ਸਕਦਾ ਅਗਰ ਜਾਣਾ ਹੋਵੇ ਤਾਂ?
ਫਿਲਹਾਲ ਤਾਂ ਜੀ ਉੱਥੇ ਜਾਣਾ ਪੋਸੀਬਲ ਨਹੀਂ ਹੈ, ਟਰੈਕਟਰ ਜਾਂ ਉੱਚੀ ਚੀਜ਼ 'ਤੇ ਜਾਇਆ ਜਾਂਦਾ ਵਾ, ਕਿਉਂਕਿ ਪਾਣੀ ਦਾ ਫਲੋ ਜ਼ਿਆਦਾ ਹੋਣ ਕਰਕੇ ਤੇ ਸਾਰੀ ਤੁਹਾਡੇ ਸਾਹਮਣੇ ਚੀਜ਼ ਹੈ, ਜਲ ਥਲ ਹੋਈ ਪਈ ਆ।
ਇਹ ਜੀ ਦੋ ਬੰਦੇ ਸੀਗੇ, ਸਕੋਡਾ ਗੱਡੀ ਸੀ ਉਹਨਾਂ ਕੋਲੇ। ਉਹ ਪਾਣੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕੱਲ੍ਹ ਦੇ ਬਾਰਿਸ਼ ਹੋ ਰਹੀ ਆ, ਉਹ ਇੱਥੇ ਸੇਮ ਨਾਲਾ ਜੀ, ਉਹਦੇ 'ਤੇ ਓਵਰਫਲੋ ਜ਼ਿਆਦਾ ਹੋਣ ਕਰਕੇ, ਪਾਣੀ ਦਾ ਫਲੋ ਜ਼ਿਆਦਾ ਹੋਣ ਕਰਕੇ ਉਹਦੇ 'ਚ ਗੱਡੀ, ਅਣਜਾਣ ਬੰਦੇ ਸੀਗੇ, ਉਹ ਇੱਧਰ ਦੀ ਜਾ ਰਹੇ ਸੀ, ਲੁਧਿਆਣੇ ਵਾਲੀ ਸਾਈਡ ਜਾ ਰਹੇ ਸੀਗੇ ਅਤੇ ਉਹਨਾਂ ਦੀ ਗੱਡੀ ਜਿਹੜਾ ਪਾਣੀ ਦੇ ਵਿੱਚ ਰੁੜ ਗਈ ਜੀ। ਉਹਦੇ 'ਚ ਦੋ ਬੰਦੇ ਸੀਗੇ, ਜਿਹਦੇ 'ਚੋਂ ਜੋ ਕੰਡਕਟਰ ਸਾਈਡ 'ਤੇ ਸੀਗਾ, ਉਹਨੂੰ ਤਾਂ ਅਸੀਂ ਰੈਸਕਿਊ ਕਰ ਲਿਆ ਸੀਗਾ। ਪਿੰਡ ਦੀ ਪੰਚਾਇਤ ਅਤੇ ਮੋਹਤਬਾਰ ਵਿਅਕਤੀ ਦੇ ਜਿਹੜੇ ਉਹਨਾਂ ਨੇ ਰਲ ਕੇ ਉਹਨੂੰ ਰਿਕਵਰ ਕਰ ਲਿਆ ਸੀਗਾ। ਜਿਹੜਾ ਦੂਸਰਾ ਬੰਦਾ, ਉਹਦੀ ਹਜੇ ਤਲਾਸ਼ ਜਾਰੀ ਹੈ, ਉਹਦੇ ਲਈ ਰੈਸਕਿਊ ਟੀਮਾਂ ਲਾਈਆਂ ਵੀਆਂ, ਉਹ ਆਲਰੇਡੀ ਕਰ ਰਹੇ ਆ, ਹਜੇ ਤੱਕ ਫਿਲਹਾਲ ਉਹਦੀ ਮਿਲ ਨਹੀਂ ਰਿਹਾ ਜੀ।
ਇਹ ਡਾਲਾ ਪਿੰਡ ਦੇ ਵਿੱਚ ਹੀ ਹੈ?
ਇਹ ਪਿੰਡ ਹੈਗਾ ਜੀ ਬੁੱਗੀਪੁਰਾ ਜੀ, ਬੁੱਗੀਪੁਰਾ ਦੇ ਹੱਦ ਦੇ ਹੈ।
ਤੇ ਸੇਮ ਨਾਲੇ ਦੇ ਵਿੱਚ ਡਿੱਗੀ ਹੈ?
ਹਾਂਜੀ, ਸੇਮ ਨਾਲੇ ਦੇ ਵਿੱਚ ਉੱਥੇ ਪਾੜ ਪੈਣ ਕਰਕੇ ਪਾਣੀ ਦਾ ਫਲੋ ਜ਼ਿਆਦਾ ਸੀਗਾ, ਉਹਦੇ ਕਰਕੇ ਜਦੋਂ ਸੇਮ ਨਾਲੇ ਦੇ ਉੱਪਰ ਦੀ ਗੱਡੀ ਲੰਘਾਉਣ ਲੱਗੇ ਪੁਲ ਥਾਣੀ ਦੀ, ਤੇ ਉਹ ਪਾਣੀ ਦੇ ਵਹਾਅ ਕਰਕੇ ਸੱਜੇ ਪਾਸੇ ਰੁੜ ਗਈ ਗੱਡੀ।
ਕਿੱਥੋਂ ਆ ਰਹੇ ਸੀਗੇ, ਪਤਾ ਲੱਗਿਆ ਕੁਛ?
ਇਹ ਦੋਨੇ ਵਿਅਕਤੀ ਜੋ ਜੀਰੇ ਦੇ ਆ, ਉਹਨਾਂ ਦੇ ਦੱਸਣ ਮੁਤਾਬਕ, ਤੇ ਇਹ ਲੁਧਿਆਣੇ ਨੂੰ ਜਾ ਰਹੇ ਸੀ।
ਤੇ ਹੁਣ ਜਿਹੜਾ ਬੰਦਾ ਕੱਢਿਆ ਉਹ ਕਿੱਥੇ ਹੈ ਜੀ?
ਉਹਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਜੀ ਤੇ ਇੱਕ ਦੀ ਤਲਾਸ਼ ਜਾਰੀ ਹੈ ਜੀ।